Goraya ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਗਰਮ ਹੈ ਅਤੇ ਹਰ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਦੇ ਹੱਕ 'ਚ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ। ਇਸੇ ਦੇ ਸਬੰਧ ਵਾਰਡ ਨੰਬਰ ਤੇਰਾਂ ਬੋਪਾਰਾਏ ਤੋਂ ਸਾਂਝੇ ਆਜ਼ਾਦ ਉਮੀਦਵਾਰ ਕੰਚਨ ਬਾਲਾ, ਜਿਨ੍ਹਾਂ ਦਾ ਚੋਣ ਨਿਸ਼ਾਨ ਸਿਲਾਈ ਮਸ਼ੀਨ ਹੈ, ਵੱਲੋਂ ਵੀ ਡੋਰ ਟੂ ਡੋਰ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਸਪੋਰਟਰਾਂ ਨੇ ਕਿਹਾ ਕਿ ਡੋਰ ਟੂ ਡੋਰ ਕਰਨ ਮੌਕੇ ਉਹਨਾਂ ਨੂੰ ਵਾਰਡ ਵਾਸੀਆਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਜੋ ਸਾਬਿਤ ਕਰਦਾ ਹੈ ਕਿ ਜਿੱਤ ਯਕੀਨੀ ਹੈ। ਇਸ ਮੌਕੇ ਕੰਚਨ ਬਾਲਾ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਸਿਲਾਈ ਮਸ਼ੀਨ ਤੇ ਪਾ ਕੇ ਮੈਨੂੰ ਕਾਮਯਾਬ ਕਰੋ, ਤਾਂ ਜੋ ਵਾਰਡ 'ਚ ਵਿਕਾਸ ਕਾਰਜ ਪੂਰੇ ਕੀਤੇ ਜਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਾਰਡ ਨੰਬਰ ਤੇਰਾਂ ਤੋਂ ਕੰਚਨ ਬਾਲਾ ਜੀ ਦੇ ਹੱਕ 'ਚ ਜੋ ਅਸੀਂ ਸਾਂਝੇ ਤੌਰ ਤੇ ਸਾਰੀਆਂ ਪਾਰਟੀਆਂ ਨੇ ਆਪਣਾ ਉਮੀਦਵਾਰ ਮੈਦਾਨ 'ਚ ਉਤਾਰਿਆ ਹੈ। ਅਸੀਂ ਅਪੀਲ ਕਰਦੇ ਹਾਂ ਸਾਰੇ ਸਮੂਹ ਤੇਰਾਂ ਨੰਬਰ ਵਾਰਡ ਦੇ ਵਾ- ਵਾਸੀਆਂ ਨੂੰ ਕਿ ਕੰਚਨ ਬਾਲਾ ਜੀ ਦਾ ਚੋਣ ਨਿਸ਼ਾਨ ਮਸ਼ੀਨ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰਨ। ਤੇ ਅੱਜ ਅਸੀਂ ਵਾਰਡ ਨੰਬਰ ਤੇਰਾਂ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ, ਇਸ ਲਈ ਸਾਡੀ ਜਿੱਤ ਤਾਂ ਪੱਕੀ ਆ।
ਕਿਹੜੇ ਵਿਕਾਸ ਕਰੋਗੇ ਜਿਹੜੇ?
ਦੇਖੋ, ਜਿੱਤਣ ਤੋਂ ਬਾਅਦ ਵਿਕਾਸ ਦੀ ਇੱਕ ਚੀਜ਼ ਹੁੰਦੀ ਆ ਨਾ, ਜਦੋਂ ਆਪਾਂ ਪਾਰਟੀ ਦੇ ਬੰਦਾ ਖੜਾ ਕਰਦੇ ਆ, ਉਹ ਇੱਕ ਪਾਰਟੀ ਦਾ ਕੰਮ ਕਰਦਾ, ਦੂਜਾ ਬੰਦਾ ਲੱਤ ਖਿੱਚਦਾ। ਇਸੇ ਲਈ ਆਪਾਂ ਸਾਰਿਆਂ ਵੱਲੋਂ ਇੱਕ ਬੰਦਾ ਖੜਾ ਕਰ ਦਿੱਤਾ ਨਾ ਵੀ ਕੋਈ ਲੱਤ ਖਿੱਚੇ ਹੀ ਨਾ।
ਮੇਨ ਸਮੱਸਿਆ ਕੀ ਹੈ ਬੋਪਾਰਾਵਾਂ ਦੀ?
ਮੇਨ ਸਮੱਸਿਆ ਬੋਪਾ ਰਾਮਾ ਦੀ ਹੈਗੀ ਪਾਣੀ ਦੀ। ਪਾਣੀ ਦੀ ਹੈ, ਦਾ ਉਹਦਾ ਪਾਣੀ ਦਾ ਟ੍ਰੀਟਮੈਂਟ ਚੱਲ ਰਿਹਾ ਆ, ਤਿਆਰ ਤਾਂ ਹੋ ਗਿਆ ਪਰ ਹਜੇ ਚਾਲੂ ਨਹੀਂ ਹੋਇਆ। ਮੇਨ ਸਮੱਸਿਆ ਇਹੀ ਆ ਪਾਣੀ ਦੀ ਸਾਡੀ।
ਹਾਂਜੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇੱਕੀ ਦਸੰਬਰ ਨੂੰ ਨਗਰ ਪੰਚਾਇਤ ਦੀਆਂ ਵੋਟਾਂ ਹਨ। ਇਸ ਦੇ ਵਿੱਚ ਵਾਰਡ ਨੰਬਰ ਤੇਰਾਂ ਅਤੇ ਵਾਰਡ ਨੰਬਰ ਇੱਕ ਦੇ ਸਾਂਝੇ ਫਰੰਟ ਦੇ ਵਿੱਚ ਜਿਹੜੇ ਹੈਗੇ ਆ, ਉਹ ਵਾਰਡ ਨੰਬਰ ਤੇਰਾਂ ਦੇ ਵਿੱਚ ਭੈਣ ਕੰਚਨ ਬਾਲਾ ਜੀ ਨੂੰ ਖੜਾ ਕੀਤਾ ਹੈ ਔਰ ਅੱਜ ਡੋਰ ਟੂ ਡੋਰ ਕੈਂਪੇਨ ਦੇ ਵਿੱਚ ਆਏ ਹਾਂ ਤੇ ਸਾਨੂੰ ਸਾਰਿਆਂ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਹਰ ਲੋਕ, ਛੋਟਾ ਵੱਡਾ, ਬਜ਼ੁਰਗ, ਮਾਈ ਭੈਣ, ਉਹ ਇਸ ਮੁਹਿੰਮ ਦੇ ਵਿੱਚ, ਇਸ ਬਲਾ- ਬਦਲਾਅ ਦੀ ਮੁਹਿੰਮ ਦੇ ਵਿੱਚ ਸਭ ਦੇ ਹੀ ਹਿੱਸਾ ਬਣ ਰਹੇ ਹਨ ਅਤੇ ਉਮੀਦ ਹੈ ਕਿ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਜੇਤੂ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਾਰਡ ਨੰਬਰ ਤੇਰਾਂ ਤੋਂ ਕੰਚਨ ਬਾਲਾ ਜੀ ਦੇ ਹੱਕ 'ਚ ਜੋ ਅਸੀਂ ਸਾਂਝੇ ਤੌਰ ਤੇ ਸਾਰੀਆਂ ਪਾਰਟੀਆਂ ਨੇ ਆਪਣਾ ਉਮੀਦਵਾਰ ਮੈਦਾਨ 'ਚ ਉਤਾਰਿਆ ਹੈ। ਅਸੀਂ ਅਪੀਲ ਕਰਦੇ ਹਾਂ ਸਾਰੇ ਸਮੂਹ ਤੇਰਾਂ ਨੰਬਰ ਵਾਰਡ ਦੇ ਵਾ- ਵਾਸੀਆਂ ਨੂੰ ਕਿ ਕੰਚਨ ਬਾਲਾ ਜੀ ਦਾ ਚੋਣ ਨਿਸ਼ਾਨ ਮਸ਼ੀਨ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰਨ। ਤੇ ਅੱਜ ਅਸੀਂ ਵਾਰਡ ਨੰਬਰ ਤੇਰਾਂ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ, ਇਸ ਲਈ ਸਾਡੀ ਜਿੱਤ ਤਾਂ ਪੱਕੀ ਆ।
ਕਿਹੜੇ ਵਿਕਾਸ ਕਰੋਗੇ ਜਿਹੜੇ?
ਦੇਖੋ, ਜਿੱਤਣ ਤੋਂ ਬਾਅਦ ਵਿਕਾਸ ਦੀ ਇੱਕ ਚੀਜ਼ ਹੁੰਦੀ ਆ ਨਾ, ਜਦੋਂ ਆਪਾਂ ਪਾਰਟੀ ਦੇ ਬੰਦਾ ਖੜਾ ਕਰਦੇ ਆ, ਉਹ ਇੱਕ ਪਾਰਟੀ ਦਾ ਕੰਮ ਕਰਦਾ, ਦੂਜਾ ਬੰਦਾ ਲੱਤ ਖਿੱਚਦਾ। ਇਸੇ ਲਈ ਆਪਾਂ ਸਾਰਿਆਂ ਵੱਲੋਂ ਇੱਕ ਬੰਦਾ ਖੜਾ ਕਰ ਦਿੱਤਾ ਨਾ ਵੀ ਕੋਈ ਲੱਤ ਖਿੱਚੇ ਹੀ ਨਾ।
ਮੇਨ ਸਮੱਸਿਆ ਕੀ ਹੈ ਬੋਪਰਾਵਾਂ ਦੀ?
ਮੇਨ ਸਮੱਸਿਆ ਬੋਪਾ ਰਾਮਾ ਦੀ ਹੈਗੀ ਪਾਣੀ ਦੀ। ਪਾਣੀ ਦੀ ਹੈ, ਦਾ ਉਹਦਾ ਪਾਣੀ ਦਾ ਟ੍ਰੀਟਮੈਂਟ ਚੱਲ ਰਿਹਾ ਆ, ਤਿਆਰ ਤਾਂ ਹੋ ਗਿਆ ਪਰ ਹਜੇ ਚਾਲੂ ਨਹੀਂ ਹੋਇਆ। ਮੇਨ ਸਮੱਸਿਆ ਇਹੀ ਆ ਪਾਣੀ ਦੀ ਸਾਡੀ।